ਲੈ ਵੀ ਗੱਲ ਸੁਣ ਲੈ ਪ੍ਰੀਤਮਾ, ਆਪਾਂ ਫਸਲਵਾੜੀ ਵਾਲਾ ਕੰਮ ਤਾਂ ਦਿੱਤਾ ਸਾਰਾ ਨਿਬੇੜ, ਬੀਜ ਬਜਾਈ ਗਈ ਹੋ, ਬਥੇਰੀ ਮਿੱਟੀ ਫੱਕ ਲਈ ਐ।
ਹਾਂ ਹਾਂ।
ਹੁਣ ਮੇਰੀ ਗੱਲ ਸੁਣ, ਹੁਣ ਆਪਾਂ ਆਪਦੇ ਤੋਂ ਵੀ ਥੋੜੀ ਮੋਟੀ ਧੂੜ ਲਾ ਦਈਏ।
ਓਏ ਆ ਕੀਤੀ ਨਾ ਸਿਆਣੀ ਜੀ ਗੱਲ।
ਆਖੇ ਇੱਕ ਨੇ ਕਹੀ ਦੂਜੇ ਨੇ ਮਾਨੀ, ਦੋਨੋਂ ਜਣੋ ਬ੍ਰਹਮ ਗਿਆਨੀ।
ਬ੍ਰਹਮ ਗਿਆਨੀ।
ਓਏ ਉਹ ਝਨੀਰ ਵਾਲੀ ਬੱਸ ਵਾਂਗੂ ਟੇਢਾ ਟੇਢਾ ਜਿਹਾ ਆਪਣਾ ਮਿੰਦਰ ਫੌਜੀ ਨਹੀਂ ਆਉਂਦਾ ਲੱਗਦਾ ਮੈਨੂੰ।
ਓਏ ਹਾਂ, ਲੱਗਦਾ ਤਾਂ ਉਹੀ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਆ ਲਾਣੇਦਾਰਾ, ਠੀਕ ਹੋ?
ਜਮਾ ਠੀਕ ਠਾਕ।
ਕਿਰਪਾ ਹੈ ਮਾਲਕ ਦੀ। ਮੇਰੀ ਗੱਲ ਸੁਣ, ਰਮ ਰੁਮ ਲੈ ਕੇ ਆਇਆ ਕਿ ਕੱਲਾ ਰਾਮ ਰਾਮ ਕਰਦਾ ਹੀ ਆ ਗਿਆ ਫੌਜ ਚੋਂ?
ਬਈ ਹੈ ਤਾਂ ਅੱਜ ਦਿਨ ਪੀਣ ਵਾਲਾ। ਬਾਈ ਆਪਣੇ ਪਿੰਡ 'ਚ ਅੱਜ ਰੇਡੂਆ ਲੱਗਿਆ ਹੋਇਆ।
ਉਹ ਰੰਮ ਤਾਂ ਮੈਂ ਲਿਆਇਆ, ਮੈਂ ਜੇਬ 'ਚ ਥੋੜੋ ਪਾਈ ਫਿਰਦਾਂਗਾ, ਘਰੇ ਪਈ ਐ। ਆਓ ਚੱਲੀਏ ਘਰੇ।
ਬਈ ਫੌਜੀਆ, ਘਰੇ ਪੀਣ ਦਾ ਉਹ ਸਵਾਦ ਨਹੀਂ ਆਉਂਦਾ ਜਿਹੜਾ ਖੇਤ 'ਚ ਪੀਣ ਦਾ ਆਉਂਦਾ।
ਉਹ ਫੇਰ ਘਰੇ ਜਾ ਕੇ ਇੱਕ ਜਣਾ ਚੱਕ ਲਿਆਓ। ਦੱਸ ਮੈਂ ਦਿੰਨਾ ਕਿੱਥੇ ਪਈ ਐ।
ਨਾ ਫੇਰ ਤੂੰ ਨਾਲ ਪੀਏਂਗਾ?
ਉਹ ਪੀਣ ਨੂੰ ਮੈਨੂੰ ਕੀ ਵੱਢਦੀ ਐ ਬਾਈ, ਪਰ ਮੈਂ ਤੁਹਾਡੇ ਨਾਲ ਨਹੀਂ ਬਾਈ ਮਿੜਕਣਾ, ਪੀਊਂ ਆਪਣੀ ਮਰਜ਼ੀ ਦੀ, ਪਰ ਘਰੇ ਜਾਊ ਕੌਣ?
ਇਹ ਤੂੰ ਘਰ ਨੂੰ ਛੱਡ ਫੌਜੀਆ, ਰੰਮ ਤੇਰੀ ਕਦੇ ਫੇਰ ਪੀਵਾਂਗੇ। ਓਏ ਸਾਡੇ ਕੋਲੇ ਰੰਮ ਦੀ ਮਾਂ ਹੈ, ਰੰਮ ਦੀ ਮਾਂ। ਦੇਖੀ ਜੇ ਛਣਕਾਟੇ ਪਾਉਂਦੀ ਨਾ ਗਈ ਤਾਂ ਤੂੰ ਮੈਨੂੰ ਧਰਮਾ ਨਾ ਆਖੀ।
ਤੂੰ ਦੇਖੀ ਫੌਜੀਆ, ਜੇ ਤੂੰ ਰਾਮ ਨੂੰ ਨਾ ਭੁੱਲ ਜੇ। ਕਿੱਕਰ ਦੇ ਚੱਪਾ ਕੋ ਸੱਕ ਤੋਂ ਬਿਨਾ ਕੁਛ ਨਹੀਂ ਪਾਇਆ ਤੇ ਬਣੀ ਕੀ ਆ ਨਾ, ਤੂੰ ਗੱਲ ਹੀ ਛੱਡ ਦੇ।
ਲੈ ਵੀ ਪ੍ਰੀਤਮ ਸਿਆਂ, ਤੂੰ ਪਾਣੀ ਵਾਲਾ ਘੜਾ ਤੇ ਬਾਟੀਆਂ ਲੈ ਕੇ ਆ, ਮੈਂ ਲੈ ਕੇ ਆਉਣਾ ਨਾਗ ਦੀ ਬੱਚੀ। ਜੇ ਫੌਜੀਆ ਛਣਕਾਟੇ ਨਾ ਪਾਉਂਦੀ ਗਈ ਤਾਂ ਮੈਨੂੰ ਆਖੀ। ਚੱਲ ਵੀ ਪ੍ਰੀਤਮ ਸਿਆਂ,
ਚਲੋ।
ਆ ਜਾ ਵੀ ਫੌਜੀਆ।
ਆ ਲੈ ਚੱਕ ਬਾਟੀ।
ਪ੍ਰੀਤਮਾ ਬਰਫ ਸੋਡਾ ਭਾਲਦਾ।
ਹੈਂ? ਆਏ ਫੌਜੀਆ, ਬਰਫ ਸੋਡੇ ਦਾ ਤਾਂ ਮੈਨੂੰ ਪਤਾ ਨਹੀਂ, ਅੱਜ ਆਈ ਪੀ ਕੇ ਦੇਖ। ਜੇ ਪਹਿਲਾਂ ਕਦੇ ਇੰਨਾ ਸਵਾਦ ਆਇਆ ਹੋਇਆ ਨਾ ਤਾਂ ਸਾਨੂੰ ਕਹੀਂ।
ਉਹ ਬਰਫ਼ ਮੈਂ ਕਿੱਥੇ ਭਾਲਦਾ, ਤੁਸੀਂ ਤਾਂ ਯਾਰ ਐ ਮਖੌਲ ਕਰਨ ਲੱਗੇ ਜਿਵੇਂ ਮੈਂ ਬਾਣੀਆਂ ਦਾ ਮੁੰਡਾ ਹੁੰਨਾ। ਉਹ ਮੈਂ ਹੈ ਤਾਂ ਤੁਹਾਡੇ ਹੀ ਭਾਈ ਆ।
ਇਹ ਤਾਂ ਠੀਕ ਆ ਭਾਈ।
ਲਿਆ ਆਸ਼ਕੇ ਬਾਈ ਤੇਰੇ ਘਰ ਤਾਂ ਖੁਸ਼। ਲੈ ਹੁਣ ਤੂੰ ਐਂ ਦੱਸ, ਪਹਿਲ ਤੂੰ ਕਰੇਗਾ ਕਿ ਮੈਂ ਕਰਾਂ?
ਜੇ ਉਹ ਤੁਰ ਗਏ ਤਾਂ ਮਾਪਿਆਂ ਦਾ ਜੱਗ ਜਿਉਣਾ ਦੁੱਭਰ ਕਰ ਦੂਗਾ।
ਬਈ ਬੜੀ ਬਣੀ ਆ ਮੁੰਡਿਓ।
ਸੜ ਗਈ ਉਹ ਜੀਭ, ਤੰਦਰੋਂ ਕੁਝ ਖਾਣ ਨੂੰ ਨਹੀਂ ਹੈਗਾ ਨਾਲ।
ਬਈ ਫੌਜੀਆ, ਅਸੀਂ ਤਾਂ ਐਂ ਪੀਨੇ ਹੁੰਨੇ ਆ। ਬਈ ਜੇ ਦਾਰੂ ਸਾਲੀ ਜੀਭ ਤੇ ਹੀ ਨਾ ਲੜੀ ਫਿਰ ਸਵਾਦ ਕੀ ਆਇਆ ਪੀਣ ਦਾ? ਫਿਰ ਵੀ ਦਾਰੂ ਹੈ, ਕੋਈ ਲੱਸੀ ਤਾਂ ਨਹੀਂ।
ਤੂੰ ਵਤ ਦੁਨੀਆ ਵਿੱਚ ਅੜ ਕੇ ਵੇ।
ਲੈ ਤੂੰ ਹੋਰ ਪਾ।
ਐਡੀ ਕੀ ਕਾਹਲੀ ਆ ਧਰਮੇ, ਮੈਂ ਆਪ ਹੀ ਚੱਕ ਲੂ ਮੇਰੇ ਯਾਰ।
ਬਾਈ ਫੌਜੀ ਹੋ ਕੇ ਵੀ ਤੇਰਾ ਇਹਦੇ ਨਾਲ ਮੋਹ ਨਹੀਂ ਪਿਆ। ਬੜੀ ਚੀਜ਼ ਹੈ ਉਹ ਯਾਰੋ। ਰੱਬ ਨੇ ਸਾਨੂੰ ਜੱਟ ਬਣਾ ਕੇ ਕੋਈ ਪਿਛਲੇ ਜਨਮ ਦੀ ਕਰੋੜ ਤਾਂ ਕੱਢ ਲਈ, ਪਰ ਜਿਹੜਾ ਜੱਟ ਨੂੰ ਆ ਪਰੀ ਦਾ ਵਰ ਦਿੱਤਾ ਨਾ, ਇਹਨੇ ਜਿਉਂਦਿਆਂ ਚ ਕਰਤੇ। ਭਾਈ ਜਦੋਂ ਪਹਾੜਾਂ ਦੀ ਮਧਾਣੀ ਪਾ ਕੇ ਸੱਪਾਂ ਦੇ ਰਾਜਿਆਂ ਦਾ ਨੇਤਰਾ ਬਣਾ ਕੇ ਦਿਉਤਿਆਂ ਤੇ ਰਾਖਸ਼ਾਂ ਨੇ ਸਮੁੰਦਰ ਰਿੜਕਿਆ ਤਾਂ ਇੱਕ ਇੱਕ ਚੀਜ਼ ਵੰਡਦੇ ਗਏ ਪ੍ਰੀਤਮ ਸਿਆਂ, ਇੱਕ ਇੱਕ ਚੀਜ਼। ਤੇ ਫੌਜੀਆ, ਪੰਜਵੇਂ ਥਾਂ ਨਿਕਲੀ ਆ ਸੁਰਗਾਂ ਦਾ ਮੇਵਾ, ਪੰਜ ਰਤਨੀ। ਗੁਣਾ ਪਾਇਆ ਤਾਂ ਰਾਖਸ਼ਾਂ ਨੂੰ ਮਿਲ ਗਈ ਤੇ ਦਿਉਤੇ ਇਹਦਾ ਭਰਿਆ ਤੌੜਾ ਲੈ ਕੇ ਭੱਜ ਗਏ। ਬਸ ਫੇਰ ਕੀ ਸੀ ਭਾਈ, ਲੜਾਈ ਹੋ ਗਈ ਤੇ ਇੱਕ ਪਾਸੇ ਦਿਉਤੇ ਤੇ ਦੂਜੇ ਪਾਸੇ ਰਾਖਸ਼। ਦਿਉਤੇ ਕਹਿਣਾ ਸੀ ਤੌੜਾ ਦੇਣਾ ਨਹੀਂ ਤੇ ਰਾਖਸ਼ ਕਹਿਣਾ ਸੀ ਤੌੜਾ ਲੈ ਕੇ ਹਟਣਾ। ਬਸ ਫੇਰ ਕੀ ਸੀ, ਖੂਹਣੀਆਂ ਖੱਪ ਗਈਆਂ ਬਾਈ।
ਸਾਲਾ ਵੱਡਾ ਰਿਖੀ, ਜਾਣੇ ਗ੍ਰੰਥ ਪੜ੍ਹੇ ਤੋਂ ਬਗੈਰ ਰੋਟੀ ਨਹੀਂ ਖਾਂਦਾ।
ਲੈ ਗ੍ਰੰਥ ਪੜ੍ਹੇ ਤੋਂ ਬਾਹਲਾ ਕੁਛ ਹੈ ਪ੍ਰੀਤਮ ਸਿਆਂ, ਸਿਆਣੀ ਗੱਲ ਤਾਂ ਕਿਤੋਂ ਮਿਲੇ ਉਹਨੂੰ ਪੱਲੇ ਬੰਨ ਲਓ।
ਆਹ ਲਾਊਡ ਸਪੀਕਰ ਕਿਹਦੇ ਵੱਜਦਾ?
ਬਈ ਫੌਜੀਆ, ਇਹ ਨਾ ਪੁੱਛ।
ਕਿਉਂ, ਖੈਰ ਐ?
ਉਹ ਖੈਰ ਕਾਹਦੀ ਭਰਾਵਾ, ਅੱਜ ਤਾਂ ਝੰਗ ਸਿਆਲ ਸੁੰਨੇ ਹੋ ਗਏ, ਸੈਦਾ ਹੀਰ ਲੈ ਗਿਆ।
ਓਏ ਫੇਰੇ ਦੇਣਿਆ, ਓਏ ਐ ਨਹੀਂ ਬੋਲੀਦਾ ਓਏ, ਪਿੰਡ ਦੀ ਕੁੜੀ ਐ।
ਹੈਂ, ਐ ਕਹਿਣ ਨੂੰ ਮੈਂ ਕੋਈ ਮੰਦਾ ਬੋਲਿਆ? ਓਏ ਮੈਂ ਉਹਨੂੰ ਤਾਂ ਨਹੀਂ ਕੁਛ ਕਿਹਾ, ਮੈਨੂੰ ਤਾਂ ਮੇਰੇ ਸਾਲੇ ਸੈਦੇ ਤੇ ਹਰਖ ਆਉਂਦਾ, ਸੈਦੇ ਤੇ। ਬਈ ਜੇ ਕੋਈ ਰਾਂਝਾ ਲੈ ਜਾਂਦਾ ਨਾ ਫੌਜੀਆ, ਮੈਨੂੰ ਭੋਰਾ ਦੁੱਖ ਨਹੀਂ ਸੀ, ਪਰ ਮੇਰਾ ਸਾਲਾ ਸੈਦਾ ਕਾਣਾ ਲੈ ਗਿਆ ਓਏ।
ਉਹ ਕੋਈ ਪਤਾ ਵੀ ਲੱਗੇ ਹੀਰ ਹੈ ਕਿਹੜੀ?
ਬਈ ਹੀਰਾਂ ਕਿਤੇ ਦੋ ਹੋਈਆਂ।
ਫਿਰ ਵੀ
ਓ ਬਈ, ਸਾਲਾ ਬੁੱਟਰਾਂ ਦੀ ਕੈਲੋ ਨੂੰ ਕਹਿੰਦਾ ਯਾਰ।
ਬਈ ਕੁੜੀ ਤਾਂ ਵਾਕਈ ਹੀਰ ਹੈ।
ਬਾਈ ਤੂੰ ਉਹਦਾ ਪ੍ਰਾਹੁਣਾ ਦੇਖਿਆ? ਮੈਂ ਦੇਖਿਆ, ਮੈਂ ਤੜਕੇ ਜਦੋਂ ਖੇਤ ਨੂੰ ਜਾਂਦਾ ਸੀ ਨਾ, ਓਏ ਸੈਦਾ ਵੀ ਕੁਛ ਹੋਊ, ਉਹ ਸਾਲਾ ਬੀਂਬੜ ਕੁਛ ਵੀ ਨਹੀਂ।
ਬਈ ਬੜੀ ਨਾਗਣੀ ਬਣੀ ਆ ਮੁੰਡਿਓ, ਜਿਉਂ ਜਿਉਂ ਅੰਦਰ ਜਾਂਦੀ ਹੈ ਨਾ ਤੇ ਮੁੱਛ ਤਿਉਂ ਤਿਉਂ ਆਪੇ ਉੱਪਰ ਜਾਂਦੀ ਹੈ। ਬਾਈ ਕਿੱਕਰ ਦੇ ਸੱਕ ਤੋਂ ਬਿਨਾ ਕੁਛ ਨਹੀਂ ਛੁਆਇਆ ਇਹਨੂੰ, ਤੇ ਨਾਲੇ ਕੱਢੀ ਦੂਰੀ ਵਾਰ ਹੈ।
ਉਹ ਫਿਰ ਇਹ ਦੇਣਾ ਨਾ ਆਪਦੀ ਕੱਢੀ ਦੀ ਆਪੇ ਹੀ ਸਿਫਤਾਂ ਕਰੀ ਜਾਊ।
ਕਿਉਂ ਬਈ ਮਾੜੀ ਹੈ? ਚਲੋ ਬਾਈ ਦੀ ਮੁਨਸਫੀ ਰਹੀ, ਬਾਈ ਮਾੜੀ ਕਹਿ ਦੇ ਤਾਂ ਮੇਰੇ ਸਿਰ 'ਚ 50 ਜੁੱਤੀਆਂ। ਮੇਰੇ ਨਿੱਤ ਦੇ ਸ਼ਰਾਬੀ ਆ ਯਾਰਾ ਵੇ, ਲਿਆ ਮੈਂ ਤੇਰੇ ਕੇਸ ਬੰਨ ਦਿਆਂ।
ਓਏ ਵੱਡਿਆ ਸ਼ਰਾਬੀਆ, ਓਏ ਕਿਉਂ ਡੰਡ ਪਾਈ ਆ ਓਏ? ਲੋਕਾਂ ਨੂੰ ਸੁਣਾਉਣਾ ਬਈ ਅਸੀਂ ਘਰ ਦੀ ਕੱਢੀ ਪੀਤੀ ਹੋਈ ਐ।
ਜਿਹਨੇ ਸੁਣਨਾ ਸੁਣ ਲਵੇ, ਆਪਾਂ ਨੂੰ ਕਿਸੇ ਸਾਲੇ ਦਾ ਡਰ ਮਾਰਿਆ। ਉਹ ਦੀਦੀ ਐ ਜਿਉਣੇ ਮੋੜ ਵਾਲੀ ਛਵੀ, ਇਹਦੇ ਨਾਲ ਨਾ ਤਿੰਨ ਥਾਣਿਆਂ ਦੇ ਨੱਕ ਮੋੜਦਾ। ਤੇ ਜੇ ਫੌਜੀ ਆਪਦੀ ਦਨਾਲੀ 5 ਮਿੰਟ ਫੜਾ ਦਵੇ, ਮੈਂ ਤਾਂ ਫੂਕਦਾ ਦਿੱਲੀ ਲਾਹੌਰ ਸਾਰਾ।
ਉਹ ਕੱਲੇ ਤੋਂ ਭਾਵੇਂ ਬਿੱਲੀ ਨਾ ਮਰੇ। ਹੁਣ ਅਸੀਂ ਦੋ ਜਣੇ ਬੈਠੇ ਆ, ਉਹ ਲੈ ਲਾ ਲਹਿਰਾ ਜਿਹੜੀਆਂ ਲੈਣੀਆਂ ਨੇਗੀਆਂ ਹੈਂ। ਲਿਆ ਫੜਾ ਬੋਤਲ, ਘੁੱਟ ਲਾਈਏ।
ਬਈ ਸ਼ਹਿਨਸ਼ਾਹੀਆਂ ਵੀ ਭਰਾਵਾਂ ਨਾਲ ਹੀ ਹੁੰਦੀਆਂ ਨੇ। ਬਈ ਮੈਂ ਕਦੋਂ ਕਿਹਾ ਵੀ ਮੈਂ ਤੁਹਾਡੇ ਬਗੈਰ ਕੱਲਾ ਸੂਰਮਾ?
ਥੋੜੀ ਪੀਓ ਯਾਰ, ਇਹਦੇ ਨਾਲ ਕਿਹੜਾ ਢਿੱਡ ਭਰਨਾ ਹੁੰਦਾ।
ਓਏ ਮੁੱਕਣ ਤੋਂ ਨਾ ਡਰੀ ਫੌਜੀਆ, ਇਹਦੇ ਨਾਲ ਦੀ ਇੱਕ ਹੋਰ ਬੋਤਲ ਪਈ ਆ ਆਪਣੇ ਕੋਲੇ।
ਚਲੋ ਉੱਠੋ ਹੁਣ ਫਿਰ, ਪਿੰਡ ਨੂੰ ਨਹੀਂ ਜਾਣਾ?
ਪਿੰਡ ਕੀ ਭੱਜਿਆ ਜਾਂਦਾ ਫੌਜੀਆ, ਤੜਕੇ ਉੱਠ ਜਾਂਗੇ। ਕੱਕਾ ਰੇਤਾ ਸਾਲਾ ਗਦੈਲਾ ਕੀ ਇਹਦੀ ਰੀਸ ਕਰੂ। ਇੱਥੋਂ ਦੀ ਹੁਣ ਬੱਕਰੀਆਂ ਵਾਲੇ ਮੁੰਡੇ ਜਾਣਗੇ ਪਿੰਡ ਨੂੰ, ਕਿਸੇ ਮੁੰਡੇ ਹੱਥ ਰੋਟੀਆਂ ਦਾਲ ਸਭ ਕੁਝ ਇੱਥੇ ਹੀ ਮੰਗਾ ਲਾਂਗੇ। ਨਾਲੇ ਬਈ ਅੱਜ ਪਿੰਡ 'ਚ ਕੀ ਹੈ, ਪਿੰਡ ਤਾਂ ਉੱਜੜ ਗਿਆ। ਬਾਈ ਜੇ ਮੇਰੇ ਕੋਲੇ ਫੌਜੀਆ ਦਨਾਲੀ ਹੋਵੇ ਨਾ ਤੇ ਹੁਣ ਬੁੱਟਰ ਸਾਹਮਣੇ ਆ ਜੇ, ਇੱਕ ਪਹਾੜ ਦਾ ਕੰਜਰ ਜੱਟ ਦੀ। ਮੇਰੇ ਸਾਲੇ ਨੇ ਦੇਖਿਆ ਕੀ ਹੈ ਯਾਰ,
ਫੌਜੀਆ ਤੂੰ ਆ ਵੱਡੇ ਆਸ਼ਿਕ ਦਾ ਦਿਲ ਧਰਾ, ਮੈਂ ਆ ਸੰਦ ਸੰਧੇੜਾ ਇਕੱਠਾ ਕਰਕੇ ਆ ਰੱਖਿਆ ਮੈਂ ਹੁਣ। ਚੱਲ ਬਈ ਪ੍ਰੀਤਮਾ।
ਸਾਲਾ ਬੂਜੜ ਜੱਟ ਜ਼ਮੀਨ ਦੇ 4 ਵਿੱਘਿਆਂ ਤੇ ਡਿੱਗ ਗਿਆ।
ਲੈ ਹੋਰ ਗੱਲ ਤਾਂ ਛੱਡ ਬਾਈ, ਲੈ ਉਹ ਕਦੇ ਨਾ ਇਹਦੇ ਕੰਨੀ ਝਾਕੀ ਵੀ ਨਹੀਂ ਹੋਣੀ। ਇਹ ਨਾ ਤਿੰਨ ਚ ਨਾ 13 ਚ, ਇਹ ਸਾਲਾ ਆਸ਼ਿਕ ਬਣਿਆ ਫਿਰਦਾ।
ਦੇਖ ਲੈ ਫੌਜੀਆ, ਗੱਲ ਸਾਲਾ ਫਿਰ ਪੁੱਠੀ ਪਾਉਂਦਾ। ਜੇ ਕੋਈ ਗੱਭਰੂ ਸੋਹਣਾ ਸੁਨੱਖਾ ਉਹਨੂੰ ਲੈ ਜਾਂਦਾ ਨਾ, ਤਾਂ ਮੈਨੂੰ ਭੋਰਾ ਦੁੱਖ ਨਹੀਂ ਸੀ। ਉਹ ਸਾਲਾ ਹੈ ਹੀ ਜਮਾ ਡੰਗਰ। ਚਲੋ ਯਾਰ, ਘਰੇ ਚਲੀਏ। ਬਹੁਤੇ ਰੋਣਗੇ ਦਿਲਾਂ ਦੇ ਜਾਨੀ ਨੀ, ਮਾਪੇ ਤੈਨੂੰ ਘੱਟ ਰੋਣਗੇ। ਨੀ ਬਹੁਤੇ ਰੋਣਗੇ ਦਿਲਾਂ ਦੇ ਜਾਨੀ ਨੀ, ਮਾਪੇ ਤੈਨੂੰ ਘੱਟ ਰੋਣਗੇ।
ਉਹ ਧਰਮਿਆ, ਇਹਨੂੰ ਲਿਜਾ ਕੇ ਆਪਾਂ ਲਾਜ਼ਮੀ ਮਰਨਾ ਜੇ ਪਿੰਡ 'ਚ ਪੁਲਿਸ ਹੋਈ ਤਾਂ। ਓਏ ਬਾਲੀ ਐ,
ਲੈ ਹੁਣ ਚੱਲੋ ਭਾਈ, ਹੁਣ ਆਪਾਂ ਪੂਰੇ ਟੈਟ ਹੈ।
ਓਏ ਮਰਵਾਏਗਾ ਬੜਾ ਕੇ।
ਧਰਮਿਆ, ਕੀਤੀ ਨਾ ਉਹੀ ਗੱਲ ਫਿਰ।
ਆਪਾਂ ਨੂੰ ਕਿਹੜਾ ਸਾਲਾ ਬੋਲ ਜੂ। ਓਏ ਬੁੱਟਰਾ, ਓਏ ਸਾਲਿਆ ਕੰਜਰਾ, ਤੇਰਾ ਨਰਕਾਂ ਚ ਵਾਸਾ ਓਏ, ਧੌਲ ਦਾਲੀਆ ਤੇਰੀ ਆਪ।
ਲੈ ਦੇਖ ਲੈ ਬਾਈ, ਹੋ ਗਈ ਸੀ ਨਾ ਉਹੀ ਗੱਲ।
ਮਸਾਂ ਕੰਜਰ ਦੀ ਧੂਕੜੀ ਇਸ ਕਰਕੇ ਇੱਥੇ ਲੈ ਕੇ ਆਇਆ।
ਓਏ ਪ੍ਰੀਤਮਾ, ਭਾਈ ਫੌਜੀਆ, ਤੁਹਾਨੂੰ ਐ ਵੀ ਮੈਂ ਸ਼ਰਾਬੀ ਆ, ਮੈਨੂੰ ਸੁਰਤ ਨਹੀਂ। ਭਾਈ ਮੇਰਾ ਕਾਲਜਾ ਮੱਚਿਆ ਪਿਆ। ਓਏ ਉਸ ਕੰਜਰ ਜੱਟ ਨੇ ਤੋਰੀ ਦੀ ਵੇਲ ਜੰਡ ਤੇ ਚਾੜਤੀ ਓਏ। ਹਾਏ ਭਾਈ ਓਏ, ਹਾਏ ਭਾਈ ਓਏ, ਹਾਏ ਭਾਈ ਫੌਜੀਆ, ਭਾਈ ਪ੍ਰੀਤਮਾ, ਹਾਏ ਮਰ ਗਿਆ ਓਏ, ਹਾਏ ਭਾਈ ਓਏ।